ਜੰਗ ਨਸ਼ਿਆਂ ਵਿਰੁੱਧ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣੀ ਸਰਕਾਰ ਦੇ ਵਿੱਚ ਇਹ ਸਭ ਤੋਂ ਵੱਡਾ ਉਪਰਾਲਾ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵਾਅਦੇ ਜ਼ਰੂਰ ਕੀਤੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ੍ਹੋਂ ਖਤਮ ਕਰ ਦਿੱਤਾ ਜਾਵੇਗਾ, ਲੇਕਿਨ ਉਹਨਾਂ ਨੇ ਸਿਰਫ ਲੋਲੀਪੌਪ ਹੀ ਦਿੱਤੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਕੰਮ ਦੀ ਕਈ ਲੋਕਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਜੋ ਕੁਝ ਵੀ ਪੰਜਾਬ ਦੇ ਮੁੱਖ ਮੰਤਰੀ ਜੰਗ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੋਈ ਹੈ, ਉਸ ਨੂੰ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਪੰਜਾਬ ਦੇ ਲੋਕਾਂ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਥ ਵੀ ਮਿਲ ਰਿਹਾ ਹੈ। ਤੇ ਦੂਸਰੇ ਪਾਸੇ ਅੱਜ ਤੋਂ ਪਹਿਲਾਂ ਲਗਭਗ 4 ਮਹੀਨੇ ਪਹਿਲਾਂ ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾ ਦੀ ਕੁਈਨ ਵੀ ਕਿਹਾ ਜਾਂਦਾ ਸੀ, ਜਿਸ ਨੂੰ ਫਿਰ ਦੁਬਾਰਾ ਚਿੱਟੇ ਦੀ ਕੁਈਨ ਕਿਹਾ ਜਾਣ ਲੱਗ ਪਿਆ। ਅਸੀਂ ਗੱਲ ਕਰਦੇ ਹਾਂ ਮਹਿਲਾ ਕੌਂਸਲ ਬੀਬੀ Amandeep kaur। Amandeep kaur ਦੇ ਕੋਲੋਂ ਚਿੱਟਾ ਫੜਿਆ ਗਿਆ, ਚਿੱਟੇ ਤੋਂ ਬਾਅਦ ਰਿਮਾਂਡ ਤੇ ਗਈ, ਰਿਮਾਂਡ ਤੋਂ ਬਾਅਦ ਉਸ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦੀ ਹੈ, ਵੱਖ-ਵੱਖ ਚੈਨਲਾਂ ਉੱਤੇ ਇੰਟਰਵਿਊ ਦਿੰਦੀ ਹੈ ਕਿ ਮੈਂ ਨਿਰਦੋਸ਼ ਹਾਂ, ਮੇਰੇ ਉੱਤੇ ਇਲਜ਼ਾਮ ਲਗਾਏ ਬਿਲਕੁਲ ਗਲਤ ਨੇ, ਮੇਰੇ ਤੇ ਜਿਹੜਾ ਚਿੱਟਾ ਪਾਇਆ ਗਿਆ ਹੈ, ਮੇਰੇ ਕੋਲੋਂ ਫੜਿਆ ਨਹੀਂ ਗਿਆ। ਇਸ ਦਾ ਖੁਲਾਸਾ Amandeep kaur ਦੇ ਵਕੀਲ ਨੇ ਵੀ ਕੀਤਾ ਸੀ। ਰੱਜ ਕੇ ਭੰਡਿਆ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੇ ਮੇਰੇ ਨਾਲ ਧੱਕਾ ਕੀਤਾ ਹੈ। ਹਾਲਾਂਕਿ ਉਹਦੀ ਜਿਹੜੀ ਕੋਠੀ ਸੀ, ਉਹ ਲਗਭਗ 1.5 ਕਰੋੜ ਰੁਪਏ ਦੀ ਸੀ। ਕਾਲੀ ਥਾਰ, ਬੁਲਟ ਮੋਟਰਸਾਈਕਲ, ਚੰਗੇ ਮੋਬਾਈਲ, ਬ੍ਰਾਂਡਡ ਕੱਪੜੇ ਅਤੇ ਹੋਰ ਵੀ ਗਹਿਣਾ ਗੱਟਾ ਜਿਹੜਾ Amandeep kaur ਨੇ ਬਣਾਇਆ ਪੁੱਠੇ ਸਿੱਧੇ ਹੱਥ ਮਾਰ ਕੇ, ਯਾਨੀ ਕਿ ਚਿੱਟਾ ਵੇਚ ਕੇ। ਚਿੱਟੇ ਦੀ ਕੁਈਨ ਕਿਹਾ ਜਾਂਦਾ ਹੈ Amandeep kaur ਨੂੰ। ਉਸ ਤੋਂ ਬਾਅਦ ਫਿਰ ਵਿਜੀਲੈਂਸ ਅਤੇ ਵਿਜੀਲੈਂਸ ਦੇ ਵਿਭਾਗ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੀ ਮਸ਼ਹੂਰ ਗਾਇਕਾ ਅਫਸਾਨਾ ਖਾਨ ਦੀ ਭੈਣ ਦੇ ਘਰੋਂ ਜਿਹੜੀ ਹੈ ਫੜੀ ਗਈ Amandeep kaur। Amandeep kaur ਤੇ ਵਿਜੀਲੈਂਸ ਨੇ ਕਾਰਵਾਈ ਕੀਤੀ, ਰਿਮਾਂਡ ਵੀ ਲਿਆ ਗਿਆ, ਬੜੇ ਵੱਡੇ ਤੱਥ ਸਾਹਮਣੇ ਆਏ। ਉਸ ਤੋਂ ਬਾਅਦ ਪੰਜਾਬ ਪੁਲਿਸ ਅਤੇ ਵਿਜੀਲੈਂਸ ਵਿਭਾਗ ਵੱਲੋਂ ਸਾਰੀ ਜਾਇਦਾਦ ਨੂੰ ਸੀਲ ਕਰ ਦਿੱਤਾ ਗਿਆ। ਕਦਮ ਚਲਾਇਆ ਜਾਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਲੇਕਿਨ ਪੀਲਾ ਪੰਜਾ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਝਟਕਾ ਬਿਕਰਮ ਸਿੰਘ ਮਜੀਠੀਆ ਨੂੰ ਦੇ ਦਿੱਤਾ ਹੈ, ਤਾਂ ਫਿਰ ਕਿਹੜੇ ਬਾਗ ਦੀ ਚੀਜ਼ ਹੈ Amandeep kaur। Amandeep kaur ਦੇ ਖਿਲਾਫ ਅੱਜ ਵੱਡਾ ਫੈਸਲਾ ਆਇਆ ਹੈ, ਜੇਲ੍ਹ ਦੇ ਵਿੱਚ ਸੜਨਾ ਪਵੇਗਾ, ਕਿਉਂਕਿ ਗੁਹਾਰ ਲਗਾਈ ਜਾ ਚੁੱਕੀ ਹੈ। ਇੱਕ ਪਾਸੇ ਪੰਜਾਬ ਪੁਲਿਸ ਵੱਲੋਂ ਟੋਟਲੀ ਸਸਪੈਂਡ ਕਰ ਦਿੱਤਾ ਗਿਆ ਹੈ Amandeep kaur ਨੂੰ, ਕਿਉਂਕਿ ਉਹ ਐਜ਼ ਏ ਮਹਿਲਾ ਕਾਂਸਟੇਬਲ ਡਿਊਟੀ ਤੇ ਸੀ ਜਦੋਂ ਉਹਦੀ ਗੱਡੀ ਯਾਨੀ ਕਿ ਕਾਲੀ ਥਾਰ ਦੇ ਵਿੱਚੋਂ ਚਿੱਟਾ ਫੜਿਆ ਗਿਆ, ਜਿਸ ਦੀ ਫੈਨ ਫਾਲੋਇੰਗ ਲਗਭਗ 3.5 ਲੱਖ ਹੈ, ਜਿਸ ਨੂੰ ਇੰਸਟਾ ਅਤੇ ਚਿੱਟੇ ਦੀ ਕੁਈਨ ਕਿਹਾ ਜਾਂਦਾ ਹੈ।
ਮਾਨਯੋਗ ਅਦਾਲਤ ਨੇ ਵੱਡਾ ਝਟਕਾ ਦਿੱਤਾ ਹੈ। ਜ਼ਮਾਨਤ ਦੀ ਅਰਜ਼ੀ ਲਗਾਈ ਗਈ ਸੀ Amandeep kaur ਵੱਲੋਂ, ਲੇਕਿਨ ਉਹ Amandeep kaur ਦੀ ਅਰਜ਼ੀ ਨੂੰ ਬਿਲਕੁਲ ਖਾਰਜ ਕਰ ਦਿੱਤਾ ਗਿਆ ਹੈ। ਹਾਲਾਂਕਿ ਹੁੱਬ ਹੁੱਬ ਕੇ Amandeep kaur ਦੇ ਵਕੀਲ ਵੱਲੋਂ ਕਿਹਾ ਜਾ ਰਿਹਾ ਸੀ ਕਿ Amandeep kaur ਬਿਲਕੁਲ ਉੱਤੇ ਨਜਾਇਜ਼ ਚਿੱਟਾ ਪਾਇਆ ਗਿਆ ਹੈ, ਇੰਪੋਜ਼ ਕੀਤਾ ਗਿਆ ਹੈ ਚਿੱਟਾ, ਉਹਦੇ ਕੋਲ ਚਿੱਟਾ ਨਿਕਲਿਆ ਨਹੀਂ। ਲੇਕਿਨ ਮਾਣਯੋਗ ਅਦਾਲਤ ਨੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਅੱਜ Amandeep kaur ਦੀ ਜ਼ਮਾਨਤ ਜਿਹੜੀ ਹੈ ਰਿਜੈਕਟ ਕਰ ਦਿੱਤੀ ਹੈ। ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ Amandeep kaur ਨੂੰ, ਕਿਉਂਕਿ Amandeep kaur ਨੇ ਵੀ 2011 ਤੋਂ ਲੈ ਕੇ ਹੁਣ ਤੱਕ ਚਿੱਟਾ ਵੇਚਿਆ, ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ। ਜੇਕਰ ਅਸੀਂ ਉਹਦੇ ਘਰ ਦੀ ਗੱਲ ਕਰੀਏ ਤੇ 1.5 ਕਰੋੜ ਰੁਪਏ ਦਾ ਘਰ ਹੈ, ਮਹਿੰਗੀ ਥਾਰ ਹੈ, ਮਹਿੰਗਾ ਮੋਬਾਈਲ, ਮਹਿੰਗਾ ਬੁਲਟ, ਮਹਿੰਗੇ ਕੱਪੜੇ, ਮਹਿੰਗੇ ਮੋਬਾਈਲ ਅਤੇ ਇੰਸਟਾਗ੍ਰਾਮ ਤੇ ਹਮੇਸ਼ਾ ਹੀ ਉਸ ਵੱਲੋਂ ਸਟੋਰੀਆਂ ਪਾਈਆਂ ਜਾਂਦੀਆਂ ਸੀ। ਉਸ ਦੇ ਸਾਥੀ ਨੂੰ ਵੀ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ, ਕਿਉਂਕਿ ਸਰਕਾਰੀ ਐਂਬੂਲੈਂਸ ਦਾ ਸਹਾਰਾ ਲਿਆ ਜਾਂਦਾ ਸੀ Amandeep kaur ਵੱਲੋਂ। ਉਹਨਾਂ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਰੋਨਾ ਵਾਇਰਸ ਸੀ, ਇੱਕ ਪਾਸੇ ਪੂਰਾ ਭਾਰਤ ਕਰੋਨੇ ਦੀ ਮਾਰ ਦੇ ਵਿੱਚ ਸੀ, ਦੂਸਰੇ ਪਾਸੇ Amandeep kaur ਅਤੇ ਉਸ ਦੇ ਸਾਥੀ ਵੱਲੋਂ ਰੱਜ ਕੇ ਚਿੱਟਾ ਵੇਚਿਆ ਜਾ ਰਿਹਾ ਸੀ ਉਸ ਐਂਬੂਲੈਂਸ ਦੇ ਵਿੱਚ, ਜਿਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਖੁਲਾਸੇ ਹੋਏ। ਵਿਜੀਲੈਂਸ ਨੇ ਉਹ ਜਾਇਦਾਦ ਦੇ ਹਵਾਲੇ ਇਕੱਠੇ ਕੀਤੇ ਤੇ 40 ਲੱਖ ਦੀ ਜਿਹੜੀ ਪ੍ਰਾਪਰਟੀ ਹੈ ਜ਼ਿਆਦਾ ਪਾਈ ਗਈ ਆਮਦਨ ਦੇ ਨਾਲੋਂ। ਜਿਸ ਤਰ੍ਹਾਂ ਦਾ ਕੇਸ ਬਿਕਰਮਜੀਤ ਸਿੰਘ ਮਜੀਠੀਆ ਉੱਤੇ ਪਾਇਆ ਗਿਆ, ਉਸੇ ਤਰ੍ਹਾਂ ਦਾ ਕੇਸ Amandeep kaur ਤੇ ਆਮਦਨ ਨਾਲੋਂ ਵੱਧ ਪ੍ਰਾਪਰਟੀ ਕਿੱਥੋਂ ਆਈ, ਕਿਵੇਂ ਬਣਾਈ, ਕੌਣ ਇਸ ਨੂੰ ਮੁਹੱਈਆ ਕਰਵਾ ਰਿਹਾ ਸੀ, ਕਿਹੜੇ ਅਫਸਰਾਂ ਦੀ ਸ਼ਹਿ ਸੀ। ਦੱਸ ਦਈਏ ਕਿ ਮਾਨਯੋਗ ਅਦਾਲਤ ਨੇ ਵੱਡਾ ਝਟਕਾ ਦਿੱਤਾ ਹੈ। ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਚਿੱਟੇ ਦੀ ਕੁਈਨ ਕਿਹਾ ਜਾਂਦਾ ਹੈ, ਉਸ ਦੀ ਜ਼ਮਾਨਤ ਨੂੰ ਰਿਜੈਕਟ ਕਰ ਦਿੱਤਾ ਹੈ, ਯਾਨੀ ਕਿ ਜੇਲ੍ਹ ਦੇ ਵਿੱਚ ਸੜਨਾ ਪਵੇਗਾ Amandeep kaur ਨੂੰ। ਧੰਨਵਾਦ।